ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ milking ਸਟਾਰਟ ਕਰਤੀ ਜੀ ਆਪਣੇ ਗਾਵਾਂ ਦੀ। ਆਪਣੇ ਕੋਲੇ ਚਾਰ ਗਾਵਾਂ ਆਪਾਂ ਫਾਰਮ ਦੇ ਵਿੱਚ ਪਾਈਆਂ ਨੇ। 25 ਲੀਟਰ ਦੇ ਕਰੀਬ ਇੱਕ ਗਾਂ ਆਪਣੇ ਕੋਲੇ ਮਿਲਕਿੰਗ ਜਾਂ ਦੁੱਧ ਦੇ ਰਹੀ ਹੈਗੀ। ਮਸ਼ੀਨ ਦੇ ਨਾਲ ਚਵਾਈ ਸਟਾਰਟ ਕੀਤੀ ਹੈ। ਇੱਕ ਗਾਂ ਹੱਥੀਂ ਚੋਂਦੇ ਹਾਂ, ਬਾਕੀ ਮਸ਼ੀਨ ਨਾਲ ਚੋਂਦੇ ਆਂਗੇ। ਪਹਿਲੀ ਜਾਂ ਦੂਜੀ ਮਿਲਕਿੰਗ ਸਟਾਰਟ ਕਰੀ ਹੈ। ਬਾਕੀ ਸਾਰੇ ਸ਼ੈੱਡ ਦਾ ਖਰਚਾ, ਗਾਵਾਂ ਦਾ ਖਰਚਾ ਤੇ ਆਪਾਂ ਕਿੰਨਾ ਖਰਚਾ ਬਣਾਉਣ ਤੇ ਆਇਆ ਹੈਗਾ ਤੇ ਕਿੰਨੇ ਕਿੰਨੇ ਦੀਆਂ ਆਪਾਂ ਨੂੰ ਗਾਵਾਂ ਪਈਆਂ ਨੇ, ਆਪਾਂ ਅਗਲੀ ਵੀਡੀਓ ਦੇ ਵਿੱਚ ਇਹਦਾ ਜ਼ਿਕਰ ਜ਼ਰੂਰ ਕਰਾਂਗੇ, ਕਿਉਂਕਿ ਕਿਸੇ ਭਰਾ ਨੇ ਜੇ ਕੋਈ ਨਵਾਂ ਕਰਨਾ ਹੈ ਤਾਂ ਆਪਾਂ ਸਾਰਾ ਖਰਚਾ ਦੱਸਾਂਗੇ, ਕਿਉਂਕਿ ਆਪਾਂ ਟੋਟਲੀ ਸਾਰਾ ਸ਼ੈੱਡ ਵਗੈਰਾ ਤੇ ਹੋਰ ਸਾਰਾ ਨਵਾਂ ਪਾਇਆ ਹੈਗਾ। ਇਹਦੇ ਵਿੱਚ ਕੋਈ ਵੀ ਚੀਜ਼ ਆਪਾਂ ਪੁਰਾਣੀ ਨਹੀਂ ਲੈਤੀ। ਜੋ ਵੀ ਚੀਜ਼ ਆਪਾਂ ਲੈਤੀ ਹੈ ਪੁਰਾਣੀ ਜਾਂ ਨਵੀਂ, ਆਪਾਂ ਸਾਰੀ ਦੀ ਡਿਟੇਲ ਤੁਹਾਨੂੰ ਅਗਲੀ ਵੀਡੀਓ ਵਿੱਚ ਜ਼ਰੂਰ ਦੇਵਾਂਗੇ। ਤੇ ਬਾਕੀ ਹੌਲੀ ਹੌਲੀ ਚੱਲਦੇ ਹੀ ਰਹਿਣਾ ਦੋਸਤੋ, ਜਿਵੇਂ ਜੇ ਕੋਈ ਕਿੰਨਾ ਕੁ ਨਫਾ ਹੈਗਾ, ਕਿੰਨਾ ਕੁ ਨੁਕਸਾਨ ਆ, ਉਹ ਸਾਰੀਆਂ ਗੱਲਾਂ ਆਪਾਂ ਸਮੇਂ ਸਮੇਂ ਸਿਰ ਕਰਦੇ ਰਹਾਂਗੇ ਤੁਹਾਡੇ ਨਾਲ ਸਾਂਝੀਆਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।